ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs। ਜਦੋਂ ਤੋਂ ਡੋਨਲਡ ਟਰੰਪ ਨੇ ਰਾਸ਼ਟਰਪਤੀ ਵਜੋਂ ਸਹੁੰ ਚੱਕੀ ਹੈ ਅਮਰੀਕਾ 'ਚ, ਤੋਂ ਉਹਨੇ ਇੱਕ ਵਾਅਦਾ ਕੀਤਾ ਸੀ, ਮੈਂ ਜਿਹੜੀ ਇਲੀਗਲ ਮਾਈਗ੍ਰੇਸ਼ਨ ਨੂੰ ਰੋਕੂੰਗਾ, ਤੇ ਉਸੇ ਵਾਅਦੇ ਦੇ ਚੱਲਦਿਆਂ ਉਹਨੇ ਬਹੁਤ ਸਾਰੇ ਮੁਲਕਾਂ ਦੇ ਜਿਹੜੇ ਗੈਰ ਕਾਨੂੰਨੀ ਬੰਦੇ ਅਮਰੀਕਾ ਦੇ ਵਿੱਚ ਵੜੇ ਸੀ, ਉਹਨਾਂ ਨੂੰ ਡਿਪੋਰਟ ਕਰਨਾ ਸ਼ੁਰੂ ਕੀਤਾ। ਤੇ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਭਾਰਤੀਆਂ ਨੂੰ ਵੀ ਵੱਖ-ਵੱਖ ਜਹਾਜ਼ਾਂ ਰਾਹੀਂ ਡਿਪੋਰਟ ਕਰਕੇ ਭਾਰਤ ਭੇਜਿਆ ਗਿਆ। ਤੇ ਜਦੋਂ ਇਹਨਾਂ ਨੂੰ ਡਿਪੋਰਟ ਕੀਤਾ ਗਿਆ ਸੀ ਤਾਂ ਡਿਪੋਰਟ ਕਰਨਾ ਇੱਕ ਬਹੁਤ ਵੱਡਾ ਮੈਸੇਜ ਸੀਗਾ ਟਰੰਪ ਵੱਲੋਂ ਕਿ ਕੋਈ ਵੀ ਦੇਸ਼ ਗੈਰ ਕਾਨੂੰਨੀ ਜਿਹੜੀ ਹੈਗੀ ਮਾਈਗ੍ਰੇਸ਼ਨ ਨੂੰ ਬਰਦਾਸ਼ਤ ਨਹੀਂ ਕਰਦਾ। ਤੇ ਟਰੰਪ ਨੇ ਤਾਂ ਵੋਟਾਂ ਹੀ ਇਸ ਵਾਅਦੇ ਨਾਲ ਲਈਆਂ ਸੀ ਕਿ ਮੈਂ ਜਿਹੜੀ ਇਲੀਗਲ ਮਾਈਗ੍ਰੇਸ਼ਨ ਅਮਰੀਕਾ ਦੇ ਵਿੱਚ ਜਮਾਂ ਬੰਦ ਕਰ ਦੂੰਗਾ। ਇਸੇ ਕਰਕੇ ਡਿਪੋਰਟੇਸ਼ਨ ਨੂੰ ਪਹਿਲ ਦਿੰਦੇ ਹੋਏ ਬਹੁਤ ਸਾਰੇ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਜਦੋਂ ਹੀ ਭਾਰਤ ਦੇ ਲੋਕ ਡਿਪੋਰਟ ਹੋ ਕੇ ਭਾਰਤ ਪਹੁੰਚੇ ਤਾਂ ਜਿਹੜੀਆਂ ਸੂਬਾ ਸਰਕਾਰਾਂ ਸੀ, ਉਹਨਾਂ ਨੇ ਵੀ ਐਕਸ਼ਨ ਲੈਣਾ ਸ਼ੁਰੂ ਕਰਤਾ। ਜਿਹੜੇ ਟਰੈਵਲ ਏਜੰਟਾਂ ਨੇ ਭੋਲੇ ਭਾਲੇ ਲੋਕਾਂ ਨੂੰ ਸਬਜ਼ ਵਿਖਾ ਸਬਜ਼ਬਾਜ਼ ਵਿਖਾ ਕੇ ਲੱਖਾਂ ਦੀ ਠੱਗੀ ਮਾਰੀ ਹੈ, ਉਹਨਾਂ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰਤਾ। ਤੇ ਇਸੇ ਹੀ ਲੜੀ ਤੇ ਚੱਲਦਿਆਂ ਪੰਜਾਬ ਸਰਕਾਰ ਨੇ ਵੀ ਪਹਿਲ ਕਦਮੀ ਕੀਤੀ। ਤਾਂ ਜਿਹੜੀ ਕੱਲ੍ਹ ਦੀ ਨਿਊਜ਼ ਹੈ ਕਿ ਬਾਰਾਂ ਸੌ ਚੁਹੱਤਰ ਜਿਹੜੇ ਹੈਗੇ ਇਮੀਗ੍ਰੇਸ਼ਨ ਸੈਂਟਰਾਂ ਤੇ ਛਾਪੇਮਾਰੀ ਕੀਤੀ ਗਈ ਤੇ ਅਠਾਈ ਜ਼ਿਲ੍ਹਿਆਂ ਦੇ ਵਿੱਚ ਇੱਕੋ ਸਮੇਂ ਜਿਹੜਾ ਹੈਗਾ ਪੁਲਿਸ ਵੱਲੋਂ ਜਿਹੜਾ ਇਹ ਐਕਸ਼ਨ ਲਿਆ ਗਿਆ, ਇਮੀਗ੍ਰੇਸ਼ਨ ਸੈਂਟਰਾਂ ਤੇ ਰੇਡ ਕੀਤੀ ਗਈ, ਆਪਰੇਸ਼ਨ ਕੀਤਾ, ਜਿਹੜਾ ਇਹ ਇੱਕੋ ਸਮੇਂ ਆਪਰੇਸ਼ਨ ਨੂੰ ਅੰਜਾਮ ਦਿੱਤਾ ਤੇ ਚੌਵੀ ਐਫ ਆਈ ਆਰਜ਼ ਕੀਤੀਆਂ, ਜਿਨ੍ਹਾਂ ਦੇ ਵਿੱਚੋਂ ਸੱਤ ਬੰਦਿਆਂ ਨੂੰ ਅਰੈਸਟ ਵੀ ਕੀਤਾ। ਵੀ ਇੱਕ ਵਧੀਆ ਗੱਲ ਹੈ, ਜਿਹੜੇ ਲੋਕਾਂ ਨੂੰ ਜਿਨ੍ਹਾਂ ਟਰੈਵਲ ਏਜੰਟਾਂ ਨੇ ਸਬਜ਼ਬਾਜ਼ ਵਿਖਾ ਕੇ ਠੱਗੀ ਮਾਰੀ ਹੈ, ਉਹਨਾਂ ਤੇ ਸ਼ਿਕੰਜਾ ਕੱਸਿਆ ਜਾਣਾ ਵੀ ਬਣਦਾ। ਤੇ ਜਿਹੜੇ ਬੰ ਜਿਹੜੇ ਟਰੈਵਲ ਏਜੰਟ ਵੱਖ-ਵੱਖ ਇਸ਼ਤਿਹਾਰਬਾਜ਼ੀ ਛਾਪ ਕੇ ਲੋਕਾਂ ਨੂੰ ਆਪਦੇ ਜਾਲ 'ਚ ਫਸਾ ਕੇ ਉਹਨਾਂ ਤੋਂ ਲੱਖਾਂ ਰੁਪਏ ਦੀ ਠੱਗੀ ਠੋਰੀ ਮਾਰਦੇ ਆ ਜਾਂ ਮਾਰ ਲਈ ਆ, ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾਣਾ ਬਣਦਾ ਸੀਗਾ। ਬਹੁਤ ਵਧੀਆ ਗੱਲ ਹੈ। ਮੈਂ ਕਹਿੰਦਾ ਵੀ ਪੰਜਾਬ ਸਰਕਾਰ ਨੂੰ ਇਸ ਤਰ੍ਹਾਂ ਦਾ ਪਹਿਲਾਂ ਐਕਸ਼ਨ ਲੈ ਲੈ ਲੈਣਾ ਚਾਹੀਦਾ ਸੀ, ਕਿਉਂਕਿ ਪਤਾ ਹੀ ਆ ਵੀ ਬਹੁਤ ਵੱਡੇ ਲੈਵਲ ਤੇ ਪੰਜਾਬ 'ਚੋਂ ਜਿਹੜਾ ਬੰਦਾ ਮਾਈਗ੍ਰੇਟ ਹੋਇਆ ਹੈਗਾ, ਭਾਵੇਂ ਯੂਥ ਲੈ ਲਓ, ਭਾਵੇਂ ਦੀ ਕਿਸੇ ਵੀ ਉਮਰ ਦਾ ਲੈ ਲਓ, ਆਰਥਿਕ ਬਹੁਤ ਵੱਡਾ ਜਿਹੜਾ ਹੈਗਾ ਪੰਜਾਬ ਨੂੰ ਨੁਕਸਾਨ ਝੇਲਣਾ ਪਿਆ। ਵੀ ਜਿਹੜਾ ਬਾਹਰ ਦੀ ਲਹਿਰ ਚੱਲੀ ਸੀ, ਵੇਖੋ ਵੇਖ ਵਾਲੀ ਜ਼ਿਆਦਾ ਸੀਗੀ, ਸਟੂਡੈਂਟ ਵੇਖੋ ਵੇਖ ਬਹੁਤ ਜਿਹੜਾ ਹੈਗਾ ਬਾਹਰ ਚਲਾ ਗਿਆ, ਕਿਉਂਕਿ ਇੱਥੇ ਉਹਨਾਂ ਨੂੰ ਕੋਈ ਗਾਈਡ ਕਰਨ ਵਾਲਾ ਹੈ ਨਹੀਂ ਸੀ। ਇੱਥੇ ਪਲੇਟਫਾਰਮ ਬਹੁਤ ਹੈ, ਬਹੁਤ ਮੌਕੇ ਹੈ, ਪਰ ਉਹਨਾਂ ਨੂੰ ਇਹ ਮੌਕੇ ਦਿਸਦੇ ਨਹੀਂ ਸੀ, ਸਿਰਫ ਇੱਕ ਕਨੇਡਾ ਅਮਰੀਕਾ ਦਿਸਦਾ ਸੀ, ਜਿਹਦੇ ਤੇ ਚੱਲਦਿਆਂ ਬਹੁਤ ਸਾਰਾ ਜਿਹੜਾ ਯੂਥ ਹੈ ਉਹ ਲੱਖਾਂ ਦੀ ਗਿਣਤੀ ਵਿੱਚ ਪੰਜਾਬ ਨੂੰ ਛੱਡ ਕੇ ਚਲਾ ਗਿਆ। ਤੇ ਜਿਹੜੇ ਕੁਝ ਬੰਦੇ ਗਲਤ ਟਰੈਵਲ ਏਜੰਟਾਂ ਦੇ ਧੱਕੇ ਚੜ੍ਹ ਗਏ ਤਾਂ ਉਹਨਾਂ ਨਾਲ ਠੱਗੀ ਵੀ ਵੱਜੀ, ਠੱਗੀ ਦਾ ਸ਼ਿਕਾਰ ਹੋ ਗਏ। ਕਈ ਕਈਆਂ ਨੂੰ ਜਿਹੜਾ ਹੈਗਾ ਮਾਪੇ ਕੰਟੈਕਟ ਹੀ ਨਹੀਂ ਕਈ ਕਰ ਸਕੇ, ਕਈ ਵਾਪਸ ਨਹੀਂ ਮੁੜੇ ਜਾਂ ਕਈਆਂ ਦੀ ਹਜੇ ਕੋਈ ਖਬਰ ਹੀ ਨਹੀਂ। ਤੇ ਇੱਕ ਬਹੁਤ ਵਧੀਆ ਜਿਹੜਾ ਐਕਸ਼ਨ ਆ ਪੰਜਾਬ ਸਰਕਾਰ ਨੇ ਲਿਆ ਹੈਗਾ। ਮੈਂ ਕਹਿੰਦਾ ਵੀ ਜੇ ਪਹਿਲਾਂ ਸਮੇਂ-ਸਮੇਂ ਤੇ ਲਿਆ ਜਾਂਦਾ ਤਾਂ ਸ਼ਾਇਦ ਜਿਹੜੇ ਹੈਗੇ ਆ ਲੋਕ ਅੱਜ ਪਛਤਾ ਰਹੇ ਆ ਉਹ ਨਾ ਪਛਤਾਉਂਦੇ। ਤੇ ਹੁਣ ਪੰਜਾਬ ਸਰਕਾਰ ਨੇ ਇੱਕ ਐਕਟ ਵੀ ਬਣਾਇਆ ਸੀਗਾ, Punjab Travel Professional Regulation Act ਦੋ ਹਜ਼ਾਰ ਬਾਰਾਂ, ਜਿਹਦੇ ਵਿੱਚ ਜਿਹੜਾ ਟਰੈਵਲ ਏਜੰਟ ਆ ਉਹਨੂੰ ਇੱਕ ਲਾਇਸੈਂਸ ਲੈਣਾ ਪੈਣਾ ਜਿਹੜਾ ਇਮੀਗ੍ਰੇਸ਼ਨ ਦਾ ਕੰਮ ਕਰਦਾ, ਤੇ ਉਹ ਲਾਇਸੈਂਸ ਪੰਜ ਸਾਲ ਵਾਸਤੇ ਹੁੰਦਾ ਸੀ ਜਿਹਨੂੰ ਦੁਬਾਰਾ ਫਿਰ ਰੀਨਿਊ ਕੀਤਾ ਜਾਂਦਾ ਸੀਗਾ। ਤੇ ਬਹੁਤ ਸਾਰੇ ਏਜੰਟਾਂ ਦੇ ਜਿਹੜੇ ਹੈਗੇ ਆ ਲਾਇਸੈਂਸ ਆ ਉਹ ਪੰਜਾਬ ਸਰਕਾਰ ਨੇ ਰੱਦ ਵੀ ਕੀਤੇ ਸੀ ਕਿਉਂਕਿ ਉਹ ਜਿਹੜੀਆਂ ਐਕਟ ਦੀਆਂ ਸ਼ਰਤਾਂ ਨੂੰ ਪੂਰੀਆਂ ਨਹੀਂ ਕਰਦੇ ਸੀਗੇ। ਤੇ ਕਈਆਂ ਦੇ ਖਿਲਾਫ ਜਿਵੇਂ ਧੋਖਾਧੜੀ ਦੀਆਂ ਐਪਲੀਕੇਸ਼ਨ ਆਈਆਂ ਸੀ ਤਾਂ ਉਹਨਾਂ ਦੇ ਲਾਇਸੈਂਸ ਵੀ ਕੈਂਸਲ ਕੀਤੇ ਸੀ। ਕੁਛ ਜਿਹੜੇ ਹੈਗੇ ਬਹੁਤ ਘੱਟ ਗਿਣਤੀ ਦੇ ਟਰੈਵਲ ਏਜੰਟ ਰਹਿ ਗਏ ਜਿਨ੍ਹਾਂ ਕੋਲੇ ਇਸ ਦਾ ਜਿਹੜਾ ਹੈਗਾ ਇਸ ਐਕਟ ਦੇ ਮੁਤਾਬਕ ਲਾਇਸੈਂਸ ਹੈਗਾ, ਬਾਕੀ ਸਾਰੇ ਜਿਹੜੇ ਹੈਗੇ ਆ ਉਹ ਠੱਗੀ ਦੀਆਂ ਦੁਕਾਨਾਂ ਸੀਗੀਆਂ ਤੇ ਪੰਜਾਬ ਸਰਕਾਰ ਨੇ ਸ਼ਿਕੰਜਾ ਕੱਸਿਆ। ਤੇ ਲੋਕਾਂ ਨੂੰ ਵੀ ਚਾਹੀਦਾ ਵੀ ਜੇ ਤੁਸੀਂ ਬਾਹਰ ਦਾ ਪਲਾਨ ਕਰਦੇ ਆ, ਬਾਹਰ ਬਾਰੇ ਸੋਚਦੇ ਆ ਤਾਂ ਆਥੋਰਾਈਜ਼ ਏਜੰਟ ਕੋਲੇ ਜਾਓ, ਸਿਆਣੇ ਬੰਦੇ ਕੋਲੇ ਜਾਓ ਜਿਹੜਾ ਤੁਹਾਨੂੰ ਸਹੀ ਜਿਹੜਾ ਹੈਗਾ ਗਾਈਡ ਕਰ ਸਕੇ। ਆਮ ਲੋਕਾਂ ਦੇ ਕਿਸੇ ਦੇ ਕਹਿਣ ਤੇ ਜਾਂ ਇਸ਼ਤਿਹਾਰਬਾਜ਼ੀ ਦੇ ਚੱਕਰ 'ਚ ਜਾ ਕੇ ਤੁਸੀਂ ਇੱਦਾਂ ਦੇ ਜਿਹੜੇ ਟਰੈਵਲ ਏਜੰਟਾਂ ਦੇ ਅੜਿੱਕੇ ਨਾ ਆਓ ਤੇ ਫਿਰ ਪਛਤਾਉਣਾ ਹੀ ਰਹਿ ਜਾਂਦਾ, ਹੋਰ ਬਾਕੀ ਕੁਝ ਨਹੀਂ ਰਹਿ ਜਾਂਦਾ। ਇਸ ਕਰਕੇ ਉਮੀਦ ਆ ਵੀ ਪੰਜਾਬ ਸਰਕਾਰ ਜ਼ਰੂਰ ਇਸ ਚੀਜ਼ ਨੂੰ ਨੱਥ ਪਾਊਗੀ, ਜਿਵੇਂ ਟਰੰਪ ਵਰਗੇ ਰਾਸ਼ਟਰਪਤੀ ਨੇ ਇਸ ਤਰ੍ਹਾਂ ਦੇ ਕੰਮ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਲਿਆ, ਤੇ ਮੈਂ ਕਹਿੰਦਾ ਸਾਰੇ ਮੁਲਕਾਂ ਨੂੰ ਲੈਣਾ ਚਾਹੀਦਾ। ਇਲੀਗਲ ਮਾਈਗ੍ਰੇਸ਼ਨ ਤਾਂ ਵੈਸੇ ਗਲਤੀ ਹੈ ਵੀ ਕਿਸੇ ਦੇ ਗੈਰ ਕਾਨੂੰਨੀ ਢੰਗ ਨਾਲ ਕਿਸੇ ਮੁਲਕ ਦੇ ਵਿੱਚ ਵੜਨਾ, ਭਾਵੇਂ ਕੋਈ ਵੀ ਮੁਲਕ ਹੋਵੇ। ਤੇ ਇਹ ਬਹੁਤ ਵੱਡਾ ਮੈਸੇਜ ਸੀਗਾ ਟਰੰਪ ਵੱਲੋਂ, ਸਾਰਿਆਂ ਨੂੰ ਸੋਚ ਸਮਝ ਕੇ ਹੀ ਲੀਗਲ ਵੇ ਨਾਲ ਮਾਈਗ੍ਰੇਟ ਹੋਣਾ ਚਾਹੀਦਾ। ਸਤਿ ਸ਼੍ਰੀ ਅਕਾਲ।